ਘਰੇ ਜਾਂਦੇ ਮਾਰਦੇ
ਕੌਣ ਕੌਣ ਜੋ
ਲੈ ਕੇ ਬਹਿ ਗਿਆ ਸਾਰੇ।
ਹੁਣ ਚਾਚਾ ਸਾਰੇ ਮ- ਮਰਾਤੇ ਆ ਕੇ ਹਿਸਾਬ ਨਾਲ ਸਾਰੇ ਹੀ ਮਾਰਤੇ ਆ।
ਕੋਈ ਗਲਤੀ ਨਹੀਂ ਆ।
ਗਲਤੀ ਗਲਤੀ ਕਿਹਦੀ ਆ?
ਇੱਕ ਬੇਹੱਦ ਭਿਆਨਕ ਸੜਕ ਹਾਦਸੇ ਨਾਲ ਜੁੜੀ ਹੋਈ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਵੇਂ ਇੱਕ ਤੇਜ਼ ਰਫ਼ਤਾਰ ਕਾਰ ਪਿਓ ਪੁੱਤ ਦੇ ਲਈ ਕਾਲ ਬਣੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵੱਲੋਂ ਪਹਿਲਾਂ ਤਿੰਨ ਵਾਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਐਕਟਿਵਾ ਸਵਾਰ ਪਿਓ ਪੁੱਤ ਨੂੰ ਵੀ ਦਰੜ ਦਿੱਤਾ ਗਿਆ, ਜਿਸ ਕਰਕੇ ਦੋਹਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਸੋ TarnTaran ਦੇ ਪਿੰਡ ਪਹੂਵਿੰਡ ਦੇ ਨਜ਼ਦੀਕ ਇਹ ਵੱਡਾ ਹਾਦਸਾ ਹੋਇਆ ਹੈ। ਤਸਵੀਰਾਂ ਮੌਕੇ ਦੀਆਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਜੋ ਮਾਹੌਲ ਹੈ ਉੱਥੇ ਦਾ ਰਿਹਾ ਹੋਵੇਗਾ, ਜਦੋਂ ਇੱਕ ਤੇਜ਼ ਰਫ਼ਤਾਰ ਕਾਰ ਦੇ ਵੱਲੋਂ ਪਹਿਲਾਂ ਐਕਟਿਵਾ ਸਵਾਰ ਨੂੰ ਟੱਕਰ ਮਾਰੀ ਜਾਂਦੀ ਹੈ, ਫਿਰ ਸਾਈਕਲ ਤੇ ਜਾ ਰਹੇ ਸ਼ਖਸ ਨੂੰ ਵੀ ਫੇਟ ਮਾਰੀ ਜਾਂਦੀ ਹੈ ਤੇ ਫਿਰ ਆਖਰ ਦੇ ਵਿੱਚ ਇੱਕ ਹੋਰ ਬਾਈਕ ਸਵਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਕਰਕੇ ਦੱਸਿਆ ਜਾ ਰਿਹਾ ਕਿ ਐਕਟਿਵਾ ਤੇ ਜਾ ਰਹੇ ਪਿਓ ਪੁੱਤ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਸੋ ਲੋਕਾਂ ਦੇ ਵੱਲੋਂ ਜਦੋਂ ਕਾਰ ਚਾਲਕ ਨੂੰ ਕਾਬੂ ਕੀਤਾ ਗਿਆ ਤਾਂ ਦੱਸਿਆ ਜਾ ਰਿਹਾ ਕਿ ਉਸਨੇ ਨਸ਼ਾ ਕੀਤਾ ਹੋਇਆ ਸੀ ਅਤੇ ਉਸ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਹ ਉਹਨਾਂ ਅ, ਭਾਗੇ ਪਿਓ ਪੁੱਤ ਦੀਆਂ ਤਸਵੀਰਾਂ ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਅਤੇ ਇਹਨਾਂ ਦੀ ਪਹਿਚਾਣ ਦਿਲਪ੍ਰੀਤ ਸਿੰਘ ਅਤੇ ਪੁੱਤਰ ਅਰਮਾਨਦੀਪ ਸਿੰਘ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਕਿ ਇਹ ਦੋਵੇਂ ਪਿਓ ਪੁੱਤ ਐਕਟਿਵਾ ਤੇ ਸਵਾਰ ਹੋ ਕੇ ਜਾ ਰਹੇ ਸਨ ਕਿ ਪਿੱਛੋਂ ਆ ਕੇ ਤੇਜ਼ ਰਫ਼ਤਾਰ ਅ, ਸਵਿਫਟ ਕਾਰ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਉਧਰ ਮੌਕੇ ਦੇ ਉੱਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਮਾਹੌਲ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ ਤੇ ਕਾਰ ਡਰਾਈਵਰ ਨੂੰ ਕਾਬੂ ਕਰਕੇ ਉਸ ਦੇ ਖਿਲਾਫ ਬਣਦੀ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ। ਉਧਰ ਮੌਕੇ ਤੇ ਮੌਜੂਦ ਚਸ਼ਮਦੀਦ ਦੇ ਵੱਲੋਂ ਕੀ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ, ਆਓ ਸੁਣਦੇ ਹਾਂ।
ਇੱਥੋਂ ਆਉਂਦੇ ਸਾਈਕਲ ਤੇ ਪਹਿਲਾਂ ਮੈਨੂੰ ਰਗੜ ਦੇਣ ਲੱਗਾ, ਫਿਰ ਇਹਨੇ ਯਕਦਮ ਗੱਡੀ ਘੁਮਾਈ, ਫਿਰ ਉਹ ਮੋਟਰਸਾਈਕਲ ਦੇ ਵਿੱਚ ਮਾਰੀ ਇਹਨੇ, ਫਿਰ ਇਹਨੇ ਗਾੜੀ ਆਣ ਕੇ ਮਾਰੀ।
ਅੱਛਾ।
ਉਹ ਵੀਰ ਦੀ ਦੇ ਵਿਚਾਰੇ ਦੀ ਲੱਤ ਹੀ ਨਾਲੋਂ ਲੱਥ ਗਈ ਤੇ ਇੱਕ ਵੀਰ ਥਾਂ ਤੇ ਪੂਰਾ ਹੋ ਗਿਆ।
ਤੇ ਕੀ ਗੱਲ, ਇਹਨੇ ਨਸ਼ਾ ਕੀਤਾ ਕੋਈ?
ਨਸ਼ਾ ਕੀਤਾ ਵੀਰ ਜੀ, ਸ਼ਰਾਬ ਪੀਤੀ, ਗਾੜੀਆਂ ਦੱਸਣ ਡਿਆ ਮੈਂ ਮੁਲਾਜ਼ਮ ਆ।
ਕਿੰਨੇ ਜਾਣੇ ਮਤਲਬ ਕਿ ਜ਼ਖਮੀ ਹੋਏ ਤੇ ਕਿੰਨੇ ਮਰ ਗਏ ਆ?
ਵੀਰ ਜੀ, ਦੋ ਜਾਣੇ ਤੇ ਇੱਥੇ ਹੋ ਗਿਆ ਤੇ ਇੱਕ ਉਹ ਤੀਜਾ ਵੀਰ।
ਚਾਰ ਹੋ ਗਏ।
ਸੋ ਕਾਬਲੇ ਜ਼ਿਕਰ ਹੈ ਕਿ ਇਸ ਭਿਆਨਕ ਹਾਦਸੇ ਦੇ ਵਿੱਚ ਤਿੰਨ ਹੋਰ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਉਧਰ ਇਸ ਹਾਦਸੇ ਤੋਂ ਬਾਅਦ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਹੈ ਕਿ ਕਿਵੇਂ ਨਸ਼ੇ ਦੇ ਵਿੱਚ ਧੁੱਤ ਕਾਰ ਡਰਾਈਵਰ ਦੇ ਵੱਲੋਂ ਹੋਰਨਾਂ ਨੂੰ ਜਿਹੜਾ ਕੀ ਹੈ ਇਸ ਤਰ੍ਹਾਂ ਨਾਲ ਦਰੜਿਆ ਜਾ ਰਿਹਾ ਹੈ। ਤਿੰਨ ਥਾਵਾਂ ਦੇ ਉੱਪਰ ਵੱਖ-ਵੱਖ ਵਾਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਆਖਰ ਦੇ ਵਿੱਚ ਜਦੋਂ ਐਕਟਿਵਾ ਤੇ ਜਾ ਰਹੇ ਪਿਓ ਪੁੱਤ ਨੂੰ ਟੱਕਰ ਮਾਰੀ ਗਈ ਤਾਂ ਮੌਕੇ ਤੇ ਹੀ ਉਹਨਾਂ ਦੀ ਜਾਨ ਚਲੀ ਗਈ ਹੈ ਅਤੇ ਦੋ ਘਰਾਂ ਦੇ ਜਿਹੜੇ ਕੀ ਹੈ ਕਹਿ ਸਕਦੇ ਹਾਂ ਕਿ ਅ, ਚਿਰਾਗ ਹੈਗੇ ਨੇ ਇੱਕ ਉਹ ਬੁਝ ਚੁੱਕੇ ਹੈਗੇ ਨੇ ਤੇ ਪਰਿਵਾਰ ਦੇ ਉੱਪਰ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ। ਉਧਰ ਇਸ ਮਾਮਲੇ ਦੀ ਤਹਿਕੀਕਾਤ ਕਰ ਰਹੇ ਜਾਂਚ ਅਧਿਕਾਰੀ ਮਨੋਜ ਕੁਮਾਰ ਦੇ ਵੱਲੋਂ ਇਸ ਮਾਮਲੇ ਲੈ ਕੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਅ, ਦੋਸ਼ੀ ਕਾਰ ਚਾਲਕ ਦੇ ਖਿਲਾਫ ਬਣਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਤੇ ਉਸ ਤੇ ਗ੍ਰਿਫਤਾਰੀ ਵੀ ਹੋ ਚੁੱਕੀ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਜੋ ਅਸਲ ਕੀ ਕਾਰਨ ਰਹੇ ਨੇ ਇਸ ਹਾਦਸੇ ਦੇ ਪਿੱਛੇ, ਉਹਨਾਂ ਦੀ ਪੜਤਾਲ ਆਰੰਭ ਦਿੱਤੀ ਗਈ ਹੈ।
ਆ ਰੀਸੈਂਟਲੀ ਇੱਕ ਐਕਸੀਡੈਂਟ ਹੋਇਆ ਜੀ ਹੁਣੇ, ਜਿਹਦੀ ਗੱਲ ਕਰ ਰਹੇ ਹੋ ਤੁਸੀਂ।
ਇਹ ਬੰਦਾ ਗੁਰਦੇਵ ਸਿੰਘ ਸਨ of Anoop Singh, ਵਾਸੀ ਸੁਰ ਸਿੰਘ ਹੈ, ਸਵਿਫਟ ਗੱਡੀ ਤੇ ਆ ਰਿਹਾ ਸੀ। ਇਹ ਜਾ ਰਿਹਾ ਸੀ ਉਧਰ ਨੂੰ ਪੋਵਨ ਪੋਵਨ ਸਾਈਡ ਨੂੰ। ਇਹਨੇ ਬੰਦੇ ਨੇ ਰਾਹ ਦੇ ਵਿੱਚ ਤਿੰਨ ਐਕਸੀਡੈਂਟ ਕੀਤੇ ਆ। ਇੱਕ ਸਕੂਟਰੀ ਵਾਲੇ ਨਾਲ ਕੀਤਾ, ਮੋਟਰਸਾਈਕਲ ਤੇ ਦੋ ਜਣੇ ਸੀ, ਇੱਕ ਮੋਟਰਸਾਈਕਲ ਨਾਲ ਕੀਤਾ ਤੇ ਫਿਰ ਇੱਕ ਐਕਟਿਵਾ ਜਿਹੜੀ ਆ ਉਹਦੇ ਨਾਲ ਐਕਸੀਡੈਂਟ ਹੋਇਆ। ਜਿਹੜੀ ਐਂਡ ਤੇ ਜਾ ਕੇ ਜਿਹਦੇ ਨਾਲ ਐਕਸੀਡੈਂਟ ਹੋਇਆ, ਉਹ ਪਿਓ ਪੁੱਤ ਦੀ ਡੈਥ ਹੋ ਗਈ ਆ। ਉਹ ਬ- ਕਰਵਾ ਰਹੇ, ਇਹਦਾ ਮੈਡੀਕਲ ਕਰਵਾ ਰਹੇ ਜੀ।
ਜਾਂਚ ਵਗੈਰਾ ਕਰ ਸਰ, ਹੁਣ ਫਿਲਹਾਲ ਕੀ ਸਰ ਮਾਮਲਾ ਦਰਜ ਕੀਤਾ ਜਾ
ਬਿਲਕੁਲ, ਉਹ ਜੋ ਸਟੇਟਮੈਂਟ ਲੈ ਦੇਣਗੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ।
My move to Canada was a big step for my parents. My mother knows my work hours, so the moment I connect to the Go Wi Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.